ਦਲਜੀਤ ਸਿੰਘ ਜੀ, ਇੱਕ ਮਸਲਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਮਾਜ ਸੇਵੀ BHAANA SIDHU ਨੇ, ਜਿਨ੍ਹਾਂ ਨੂੰ ਕਹਿ ਲਓ ਕਿ ਲੋਕ ਉਹਨਾਂ ਕੋਲ ਜਾਂਦੇ ਨੇ ਕਿ ਏਜੰਟਾਂ ਤੋਂ ਉਹ ਉਹਨਾਂ ਦੇ ਪੈਸੇ ਉਹਨਾਂ ਨੂੰ ਵਾਪਸ ਕਰਵਾ ਦਿੰਦੇ ਨੇ, ਜੋ ਏਜੰਟ ਆਪਣੇ ਵਾਅਦੇ ਪੂਰੇ ਨਹੀਂ ਕਰਦੇ। ਦੂਜੇ ਪਾਸੇ ਇੱਕ ਹੋਰ ਵਿਅਕਤੀ ਨੇ ਰਣਜੋਤ ਦੋਰਾਹਾ, ਜੋ ਉਹਨਾਂ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਉਹ ਏਜੰਟਾਂ ਤੋਂ ਪੈਸੇ ਲੈਂਦੇ ਨੇ, ਹਾਲਾਂਕਿ ਉਹ ਇੱਥੇ ਤੱਕ ਵੀ ਕਹਿ ਰਹੇ ਨੇ ਕਿ ਉਹ ਨਸ਼ਾ ਕਰਦੇ ਨੇ, ਹੋਰ ਤਮਾਮ ਉਹ ਉਹਨਾਂ ਦੇ ਉੱਤੇ ਕਾਫੀ ਵੱਡੇ ਇਲਜ਼ਾਮ ਵੀ ਲਗਾ ਰਹੇ ਨੇ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਨਾ ਬਹੁਤ ਵਾਰ ਹਾਸਾ ਵੀ ਆ ਜਾਂਦਾ ਹੁੰਦਾ ਤੇ ਮੈਂ ਦੇਖਦਾ ਹੁੰਦਾ ਕਿ ਸਾਡਾ ਪੰਜਾਬ ਕਰ ਕੀ ਰਿਹਾ। ਹੁਣ ਇਹ ਮਸਲਾ ਜਿਹੜਾ ਨਾ ਏਜੰਟਾਂ ਦੇ ਕੋਲੋਂ ਪੈਸੇ ਦਵਾਉਣ ਦਾ, ਵਾਪਸ ਦਵਾਉਣ ਦਾ, ਇਹਦੇ ਵਿੱਚ ਹੁਣ ਹੋਰ ਵੀ ਪਰਤਾਂ ਨੇ।
ਜੀ।
ਆਪਾਂ ਪਹਿਲਾਂ ਇਹ ਦੇਖੀਏ ਵੀ BHAANA SIDHU ਤੱਕ ਗੱਲ ਪਹੁੰਚਦੀ ਕਿਉਂ ਆ। ਫਸਟਲੀ ਇਹ ਹੁੰਦਾ ਕਿ ਸਾਡੇ ਜਿਹੜੇ ਲੋਕ ਨੇ ਉਹ ਏਜੰਟਾਂ ਦੇ ਕੋਲ ਫਸਦੇ ਹੀ ਕਿਉਂ ਨੇ?
ਜੀ।
ਜਾਗਰੂਕਤਾ ਦੀ ਕਮੀ ਹੈ ਜਾਂ ਫਿਰ ਕੁਝ ਹੋਰ? ਇੱਕ ਤਾਂ ਪਹਿਲਾ ਸਵਾਲ ਇਹ ਹੋ ਗਿਆ। ਦੂਸਰਾ ਸਵਾਲ ਇਹ ਹੋ ਗਿਆ ਕਿ BHAANA SIDHU ਨੂੰ ਅੱਗੇ ਆ ਕੇ ਇਹ ਕੰਮ ਕਰਨ ਦੀ ਲੋੜ ਕਿਉਂ ਪੈ ਰਹੀ ਹੈ?
ਜੀ।
ਕਿਉਂ? ਕਿਉਂਕਿ ਪ੍ਰਸ਼ਾਸਨ ਜਿਹੜਾ ਇਹ ਕੰਮ ਨਹੀਂ ਕਰ ਰਿਹਾ। ਹੁਣ ਮੈਂ ਤਾਂ ਅਕਸਰ ਇਹ ਗੱਲਾਂ ਨਾ ਕਰਦਾ ਹੁੰਦਾ ਕਿ ਦੇਖੋ, ਐਨ ਜੀ ਓਜ਼ ਬਣੀਆਂ ਹੋਈਆਂ ਕਿ ਅਸੀਂ ਇਲਾਜ ਕਰਵਾਵਾਂਗੇ, ਅਸੀਂ ਫਲਾਣੇ ਦਾ ਇਲਾਜ ਕਰਵਾ ਦਾਂਗੇ, ਸਾਨੂੰ ਉਹ ਫਿਰ ਲੋਕਾਂ ਕੋਲੋਂ ਪੈਸੇ ਇਕੱਠੇ ਕਰਦੇ ਨੇ ਚੈਰਿਟੀ ਦੇ ਨਾਮ ਤੇ। ਮੰਨ ਲਓ ਸੌ ਪਰਸੈਂਟ, ਮੰਨ ਲਓ ਸੌ ਰੁਪਈਆ ਉਹਨਾਂ ਨੇ ਲੋਕਾਂ ਕੋਲੋਂ ਇਕੱਠਾ ਕੀਤਾ ਕਿ ਅਸੀਂ ਆਹ ਕੰਮ ਕਰਦੇ ਹਾਂ, ਉਹ ਫਿਰ ਉਹਦਾ ਦਸ ਪਰਸੈਂਟ ਖਰਚਦੇ ਨੇ, ਨੱਬੇ ਪਰਸੈਂਟ ਜੇਬ 'ਚ ਪਾ ਲੈਂਦੇ ਨੇ। ਐਨ ਜੀ ਓਜ਼ ਏਦਾਂ ਚੱਲਦੀਆਂ ਨੇ। ਸੋ ਤੁਸੀਂ ਦੇਖੋ, ਉਹ ਵੀ ਇੱਕ ਕਾਰੋਬਾਰ ਹੋ ਗਿਆ। ਕਹਿਣ ਨੂੰ ਆਪਾਂ ਸਮਾਜ ਸੇਵੀ ਹਾਂ, ਪਰ ਅਸੀਂ ਆਹ ਕੰਮ ਕਰ ਰਹੇ ਹਾਂ। ਹੁਣ ਉਹ ਜਿਹੜਾ ਇਲਾਜ ਕਰਵਾਉਣਾ ਹੈ ਉਹ ਸਰਕਾਰਾਂ ਦਾ ਕੰਮ ਹੈ, ਗਰੀਬ ਦਾ ਇਲਾਜ ਕਰਵਾਉਣਾ ਸਰਕਾਰਾਂ ਦਾ ਕੰਮ ਹੈ, ਉਹ ਨਹੀਂ ਕਰਵਾਉਂਦੇ।
ਜੀ।
ਏਜੰਟਾਂ ਕੋਲ ਪੈਸੇ ਫਸੇ ਆ, ਉਹ ਵਾਪਸ ਦਿਵਾਉਣਾ ਪੁਲਿਸ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ, ਉਹ ਨਹੀਂ ਕਰਦੇ, ਫਿਰ ਲੋਕ ਇੱਧਰ ਜਾਂਦੇ ਨੇ। ਸੋ ਦੇਖੋ ਕਿੱਦਾਂ ਤਾਣਾ ਬਾਣਾ ਜਿਹੜਾ ਕਿੰਨਾ ਕੰਪਲਿਕੇਟਡ ਬਣਿਆ ਹੋਇਆ ਹੈ ਨਾ, ਕਿੰਨਾ ਗੁੰਝਲਦਾਰ ਬਣਿਆ ਹੋਇਆ ਕਿ ਸਰਕਾਰਾਂ ਦੇ ਕੰਮ ਲੋਕ ਕਰ ਰਹੇ ਨੇ, ਹੈਂ, ਉਹ ਲੋਕ ਫਿਰ ਆਪਣੇ ਤਰੀਕੇ ਨਾਲ ਕਰ ਰਹੇ ਆ, ਫਿਰ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗਦੇ ਆ। ਹੁਣ BHAANA SIDHU ਦੀਆਂ ਵੀਡੀਓਜ਼ ਬਹੁਤ ਸਾਰੀਆਂ ਵਾਇਰਲ ਹੋਈਆਂ ਕਿ ਉਹ ਏਜੰਟਾਂ ਦੇ ਆਫਿਸ ਦੇ ਵਿੱਚ ਜਾਂਦਾ, ਜਾ ਕੇ ਕਹਿੰਦਾ ਕਿ ਭਾਈ ਪੈਸੇ ਮੋੜੋ ਇਸ ਇਹਨਾਂ ਦੇ। ਠੀਕ ਹੈ, ਉਹ ਵਧੀਆ ਲੱਗਿਆ, ਪਰ ਇੱਕ ਚੀਜ਼ ਜਿਹੜੀ ਹੈ ਮੈਨੂੰ ਸ਼ੁਰੂ ਤੋਂ ਰੜਕਦੀ ਆਈ ਜਿੰਨੀਆਂ ਵੀਡੀਓਜ਼ ਮੈਂ ਦੇਖੀਆਂ ਕਿ BHAANA SIDHU ਦੀ ਬੋਲਬਾਣੀ ਜਿਹੜੀ ਹੈ ਨਾ ਉਹ ਬਹੁਤ ਕੌੜੀ ਹੈ, ਉਹ ਬਹੁਤ ਜ਼ਿਆਦਾ ਕੌੜੀ ਹੈ। ਤੇ ਉਹ ਇੱਕਦਮ ਹੀ ਜਿਸ ਜਿਸ ਬੰਦੇ ਦੇ ਨਾਲ ਗੱਲ ਕਰਦਾ ਨਾ ਫੋਨ ਦੇ ਉੱਤੇ ਜਾਂ ਫਿਰ ਕਿਸੇ ਹੋਰ ਦੇ ਨਾਲ, ਇੱਕ ਲੜਕੀ ਨੂੰ ਵੀ ਉਹ ਉੱਚਾ ਨੀਵਾਂ ਜਿਹੜਾ ਹੈਗਾ ਬੋਲਿਆ।
ਜੀ।
ਸੋ ਬੋਲਬਾਣੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਸੱਭਿਅਕ ਨਹੀਂ ਹੈਗੀ। ਜੇ ਤੁਸੀਂ ਸਮਾਜ ਸੇਵੀ ਹੋ, ਲੋਕਾਂ ਦਾ ਭਲਾ ਕਰ ਰਹੇ ਹੋ, ਅਗਲੇ ਦਾ ਪੱਖ ਸੁਣਨਾ ਵੀ ਤੁਹਾਡਾ ਫਰਜ਼ ਬਣਦਾ।
ਜੀ। ਜੀ।
ਇਹ ਨਹੀਂ ਮੈਂ ਕਹਿੰਦਾ ਕਿ ਏਜੰਟ ਜਿਹੜੇ ਨੇ ਉਹ ਸਾਰੇ ਸਹੀ ਨੇ, ਸਾਰੇ ਗਲਤ ਨੇ। ਮੈਂ ਤਾਂ ਵੈਸੇ ਤੈਨੂੰ ਸਿੱਧੀ ਜਿਹੀ ਗੱਲ ਦੱਸਦਾ ਕਿ ਏਜੰਟੀ ਸਿਸਟਮ ਜਿਹੜਾ ਹੈਗਾ ਉਹਨੂੰ ਆਪਾਂ ਕਦੇ ਵੀ ਪ੍ਰਮੋਟ ਨਹੀਂ ਕਰਦੇ। ਏਜੰਟਾਂ ਕੋਲ ਨਹੀਂ ਜਾਣਾ ਚਾਹੀਦਾ ਤੁਹਾਨੂੰ, ਲੀਗਲ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾਣਾ ਜਾਓ ਜੀ, ਸਦਕੇ ਜਾਓ।
ਜੀ।
ਆਹ ਏਜੰਟੀ ਵਾਲਾ ਕੰਮ ਜਿਹੜਾ ਨਾ ਇਹ ਗਲਤ ਆ, ਸੋ ਇਹਨੂੰ ਆਪਾਂ ਕਦੇ ਵੀ ਪ੍ਰਮੋਟ ਨਹੀਂ ਕਰਦੇ। ਪਰ ਹੁਣ ਜਿਹੜੇ ਪੈਸੇ ਦਵਾਉਣ ਵਾਲੀ ਜਿਹੜੀ ਗੱਲ ਹੈਗੀ ਆ ਉਹ ਹੋ ਸਕਦਾ ਹੁਣ ਆਪਾਂ ਅੰਦਰੋਂ ਨਹੀਂ ਦੇਖਿਆ ਜਾ ਕੇ, ਤੇ ਜਿਹੜਾ ਦੂਜਾ ਨੌਜਵਾਨ ਹੈ ਉਹ ਇਲਜ਼ਾਮ ਲਾ ਰਿਹਾ ਕਿ ਇਹ ਜਿਹੜਾ ਪੈਸੇ ਦਵਾ ਨਹੀਂ ਰਿਹਾ, ਇਹ ਪੈਸੇ ਖਾ ਰਿਹਾ BHAANA SIDHU। ਸੋ ਹੁਣ ਉਹ ਵੀ ਦੋਸ਼ ਨੇ, ਆਪਾਂ ਉਹਨਾਂ ਦੀ ਵੀ ਜਿਹੜੀ ਪ੍ਰੋੜਤਾ ਨਹੀਂ ਕਰ ਸਕਦੇ ਕਿ ਭਾਈ ਵਾਕਿਆ ਹੀ BHAANA SIDHU ਇਹ ਕਰ ਰਿਹਾ। ਸੋ ਮਸਲਾ ਕੁੱਲ ਮਿਲਾ ਕੇ ਐਵੇਂ ਹੀ ਲੋਕਾਂ ਨੂੰ ਉਲਝਾ ਕੇ ਰੱਖਣ ਦਾ, ਮਤਲਬ ਕਿ ਸੋਸ਼ਲ ਮੀਡੀਆ ਦੇ ਉੱਤੇ ਕੰਟੈਂਟ ਜਿਹੜਾ ਹੈਗਾ ਉਹ ਬਣਿਆ ਰਵੇ। ਇੱਕ ਪਾਸੇ BHAANA SIDHU ਹੈ, ਦੂਸਰੇ ਪਾਸੇ ਉਹ ਦੂਜਾ ਨੌਜਵਾਨ ਹੈ, ਉਹ ਇਲਜ਼ਾਮ ਲਾ ਰਿਹਾ, BHAANA SIDHU ਕਹਿ ਰਿਹਾ ਇਹ ਗਲਤ ਹੈ, ਉਹ ਕਹਿ ਰਿਹਾ ਇਹ ਗਲਤ ਆ। ਹੁਣ ਇਹਦੇ ਵਿੱਚੋਂ ਲੋਕਾਂ ਦੀ ਭਲਾਈ ਕਿੱਥੇ ਹੈ? ਲੋਕ ਤਾਂ ਉਹ ਉਸੇ ਤਰੀਕੇ ਦੇ ਨਾਲ ਨੇ, ਉਹ ਮਜ਼ੇ ਲੈ ਰਹੇ ਨੇ।
ਜੀ।
ਜੋ ਦੂਸਰਾ ਨੌਜਵਾਨ ਕਹਿ ਰਿਹਾ ਉਹ ਉਹਦੇ ਮਜ਼ੇ ਲੈ ਰਹੇ ਆ, ਕੋਈ ਉਧਰੋਂ ਸੁਣ ਕੇ ਇੱਧਰ ਆ ਜਾਂਦੇ ਆ, BHAANA SIDHU ਦੀ ਗੱਲ ਸੁਣ ਲੈਂਦੇ ਆ, ਉਹ ਮਜ਼ੇ ਲੈ ਰਹੇ ਆ। ਤੇ ਮੈਂ ਤਾਂ ਇਹ ਕਹਿਣਾ ਵੀ ਜੇਕਰ BHAANA SIDHU ਪੈਸੇ ਦਵਾ ਰਿਹਾ ਲੋਕਾਂ ਦੇ ਤਾਂ ਇੱਕ ਵਧੀਆ ਗੱਲ ਆ, ਪਰ ਮੈਂ ਫਿਰ ਉਹੀ ਗੱਲ ਕਹਿਣਾ ਵੀ ਪ੍ਰਸ਼ਾਸਨ ਦੇ ਕੰਮ ਭਾਨੇ ਨੂੰ ਕਿਉਂ ਕਰਨੇ ਪੈ ਰਹੇ ਆ?
ਜੀ।
ਇਹ ਕੰਮ ਉਹਨਾਂ ਦੇ ਨੇ, ਉਹ ਕਰਨ। ਤੇ ਫਿਰ ਆਹ ਜਿਹੜੇ ਲੋਕ ਨੇ, ਹੁਣ ਹੁਣ ਤੁਸੀਂ ਤਾਂ ਇਸ ਗੱਲ ਨੂੰ ਮੈਂ ਰਿਲੇਟ ਕਰਦਾ ਪਰਵਿੰਦਰ ਸਿੰਘ ਝੋਟੇ ਦੇ ਨਾਲ। ਨਸ਼ਾ ਵਿਕਣਾ ਬੰਦ ਕਰਾਉਣਾ ਪ੍ਰਸ਼ਾਸਨ ਦਾ ਕੰਮ ਹੈ, ਉਹ ਝੋਟਾ ਕਰਵਾਉਣ ਲੱਗ ਪਿਆ, ਫਿਰ ਉਹਨੂੰ ਫੜ ਕੇ ਅੰਦਰ ਦੇ ਦਿੱਤਾ, ਫਿਰ ਉੱਥੇ ਇੱਕ ਵੱਖਰਾ ਹੀ ਵਰਤਾਂਤ ਜਿਹੜਾ ਬਣ ਗਿਆ।
ਜੀ।
ਫਿਰ ਪੁਲਿਸ ਦੇ ਅਫੀਸ਼ੀਅਲਸ ਦੇ ਬਿਆਨ ਆਉਂਦੇ ਆ ਕਿ ਇਹਦੇ ਕੋਲ ਕੀ ਅਥਾਰਟੀ ਹੈ। ਸੋ ਹੁਣ ਤੁਹਾਡੇ ਕੋਲ ਤੇ ਹੈਗੀ ਹੈ ਨਾ, ਫਿਰ ਤੁਹਾਨੂੰ ਵੀ ਸਵਾਲ ਕੀਤਾ ਜਾ ਸਕਦਾ। ਜੇ ਜੇ ਝੋਟੇ ਕੋਲ ਜਿਹੜੀ ਅਥਾਰਟੀ ਨਹੀਂ ਹੈ, ਤੁਹਾਡੇ ਕੋਲ ਤਾਂ ਹੈ, ਤੁਸੀਂ ਕਿਉਂ ਨਹੀਂ ਬੰਦ ਕਰਵਾਉਂਦੇ? ਹੁਣ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਬਣੇ, ਪੰਜਾਬ ਨੂੰ ਕਿਵੇਂ ਕਿਵੇਂ ਨਹੀਂ ਮਾਰਿਆ ਜਾ ਰਿਹਾ, ਨਸ਼ਾ ਆ ਗਿਆ, ਹਰ ਰੋਜ਼ ਕਤਲ ਹੋ ਰਹੇ ਨੇ। ਕਹਿੰਦੇ ਆਮ ਆਦਮੀ ਪਾਰਟੀ ਬਦਲਾਅ ਲੈ ਕੇ ਆਊਗੀ, ਆਹ ਬਦਲਾਅ ਹੈ? ਨਸ਼ਾ ਵੀ ਵੱਧ ਗਿਆ, ਦੋ ਦੋ ਸੱਕੇ ਭਰਾ ਹੀ ਮਰ ਰਹੇ ਨੇ ਨਸ਼ੇ ਦੇ ਨਾਲ, ਕੋਈ ਜਨਮ ਦਿਨ ਵਾਲੇ ਦਿਨ ਚੜ੍ਹਾਈ ਕਰ ਰਿਹਾ ਮੁੰਡਾ ਹੈ, ਕੋਈ ਕੋਈ ਜਿਹੜੇ ਪਿੰਡਾਂ ਦੇ ਵਿੱਚ ਆਮ ਦੇਖਿਆ ਹੋਣਾ ਕੋਈ ਪਿਓ ਪੁੱਤ ਨੂੰ ਕਤਲ ਕਰੀ ਜਾਂਦਾ, ਕੋਈ ਕੁੜੀ ਜਿਹੜੀ ਆ ਆਪਣੇ ਪਿਓ ਨੂੰ ਕਤਲ ਕਰੀ ਜਾਂਦੀ ਹੈ। ਸੋ ਇਹ ਵੱਧ ਗਿਆ। ਜੋ ਸਾਡੀ ਮੀਡੀਆ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਪਹਿਲਾਂ ਵੀ ਇਹ ਨਹੀਂ ਕਹਿੰਦੇ ਕਿ ਬਾਦਲਾਂ ਵੇਲੇ ਨਹੀਂ ਸੀ, ਬਾਦਲਾਂ ਨੇ ਵੀ ਬਹੁਤ ਨਿਰਦੋਸ਼ੇ ਮਾਰੇ ਆ, ਕੈਪਟਨ ਨੇ ਵੀ ਬੜੇ ਨਿਰਦੋਸ਼ੇ ਜਿਹੜੇ ਮਾਰੇ ਆ, ਪਰ ਹੁਣ ਇਹ ਵੱਧ ਗਿਆ ਕੰਮ। ਸੋ ਇਹਦੇ ਵਿੱਚ ਹੁਣ ਆ ਸਮਾਜ ਸੇਵੀ ਜਿਹੜੇ ਫਿਰ ਇਹ ਪ੍ਰਮੋਟ ਹੁੰਦੇ ਨੇ। ਹੁਣ BHAANA SIDHU ਹੈ, ਉਹ ਆ ਕੇ ਇਹ ਕੰਮ ਕਰਦਾ, ਠੀਕ ਹੈ, ਲੋਕ ਭਲਾਈ ਕਰਨੀ ਚਾਹੀਦੀ ਹੈ, ਲੋਕ ਭਲਾਈ ਦੇ ਵਿੱਚ ਇਹ ਹੈ, ਪਰ ਇਹ ਹੈ ਵੀ ਬਦਮਾਸ਼ਾਂ ਵਾਲੀ ਬੋਲਬਾਣੀ ਜਿਹੜੀ ਹੈ ਨਾ ਉਹ ਨਹੀਂ ਚਾਹੀਦੀ। ਬੋਲਬਾਣੀ ਮੈਂ ਦੇਖੀ ਹੈ, ਉਹ ਸਾਰੇ ਪੱਖੋਂ ਹੀ ਜਿਹੜੀ ਹੈਗੀ ਆ ਉਹ ਇਸ ਤਰੀਕੇ ਦੀ ਹੈ ਕਿ ਭਾਈ ਉਹ ਲੱਗਦਾ ਹੀ ਨਹੀਂ ਕਿ ਬੰਦਾ ਸਮਾਜ ਸੇਵੀ ਹੈ। ਹੁਣ ਏਜੰਟ ਜਿਹੜੇ ਉਹ ਏਜੰਟੀ ਕਰਦੇ ਨੇ, ਇਮੀਗ੍ਰੇਸ਼ਨ ਜਿਹੜੇ ਏਜੰਟਸ ਜਿਹੜੇ ਕਹਿ ਲਈਏ ਜਿਹੜੇ ਆ ਖੋਲ ਕੇ ਬੈਠੇ ਹੋਏ ਨੇ, ਇਹ ਲਾਇਸੈਂਸ ਹੋਲਡਰ ਨੇ ਕਈ ਕਈ। ਸੋ ਉਹ ਇਹ ਨਹੀਂ ਹੈਗੇ ਵੀ ਸਾਰੇ ਗਲਤ ਕੰਮ ਕਰ ਰਹੇ ਆ, ਵਧੀਆ ਤਰੀਕਿਆਂ ਨਾਲ ਵੀ ਬਾਹਰ ਭੇਜ ਰਹੇ ਆ। ਉਹ ਪਰਿਵਾਰਾਂ ਦੇ ਨਾਲ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਕੋਈ ਉੱਦਾਂ ਹੀ ਡਿਸਪਿਊਟ ਹੋ ਜਾਂਦਾ, ਕੋਈ ਡਾਕੂਮੈਂਟ ਇੱਧਰ ਹੋ ਗਿਆ, ਕੋਈ ਪੰਜਾਹ ਹਜ਼ਾਰ ਪਹਿਲਾਂ ਦੇਣਾ ਸੀ ਬਾਅਦ ਵਿੱਚ ਦਿੱਤਾ, ਦੇ ਬਾਅਦ ਚ ਦੇਣਾ ਸੀ ਪਹਿਲਾਂ ਦੇ ਦਿੱਤਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਜਾਂਦੀਆਂ। ਕਈ ਵਾਰੀ ਤੁਸੀਂ ਦੇਖੋ ਨਾ ਹੁਣ ਕੰਟਰੈਕਟ ਮੈਰਿਜਸ ਨੇ ਹੋ ਰਹੀਆਂ, ਕੁੜੀ ਨਾਲ ਮੁੰਡਾ ਵਿਆਹ ਕਰਦਾ ਕਿ ਤੂੰ ਕੈਨੇਡਾ ਪਹੁੰਚਾਉਣਾ ਮੈਨੂੰ, ਉੱਥੇ ਜਾ ਕੇ ਤੂੰ ਤੇਰਾ ਰਾਹ ਵੱਖਰਾ ਮੇਰਾ ਵੱਖਰਾ, ਉਹ ਕੇਸ ਲੈ ਕੇ ਤੁਸੀਂ ਇਮੀਗ੍ਰੇਸ਼ਨ ਵਾਲੇ ਕੋਲ ਚਲੇ ਜਾਂਦੇ ਹੋ। ਉਹ ਉਹ ਉਹਨਾਂ ਨੂੰ ਜੇ ਪਤਾ ਵੀ ਚਲੋ ਹੋਵੇ, ਉਹ ਕਹਿੰਦੇ ਚਲੋ ਅਸੀਂ ਆਪਣੀ ਫੀਸ ਲੈਣੀ ਤੁਹਾਨੂੰ ਬਾਹਰ ਭੇਜਦੇ ਨੇ, ਉੱਥੇ ਕਈ ਵਾਰੀ ਡਿਸਪਿਊਟ ਹੋ ਜਾਂਦਾ, ਫਿਰ ਕਹਿੰਦੇ ਤੁਸੀਂ ਇਮੀਗ੍ਰੇਸ਼ਨ ਵਾਲਾ ਮਾੜਾ। ਠੀਕ ਹੈ, ਮੈਂ ਫਿਰ ਕਹਿੰਦਾ ਕਿ ਮੈਂ ਇਮੀਗ੍ਰੇਸ਼ਨ ਵਾਲਿਆਂ ਦੀ ਕਿਸੇ ਦੀ ਵੀ ਸਪੋਰਟ ਨਹੀਂ ਕਰਦਾ, ਇਹ ਚੀਜ਼ਾਂ ਸਾਡੇ ਲਈ ਨਹੀਂ ਹੈਗੀਆਂ। ਸਹੀ ਸਹੀ ਜਿਹੜੇ ਨੇ ਉਹ ਕਰਦੇ ਨੇ, ਠੀਕ ਹੈ, ਉਹਨਾਂ ਉਹਨਾਂ ਨੂੰ ਆਪਾਂ ਗਲਤ ਨਹੀਂ ਕਹਿੰਦੇ, ਏਜੰਟੀ ਵਾਲੇ ਰਾਹ ਨੂੰ ਆਪਾਂ ਸਹੀ ਨਹੀਂ ਕਹਿੰਦੇ ਹੈਗੇ, ਪਰ ਹਰ ਹਰ ਵਾਰੀ ਕੋਈ ਬੰਦੇ ਜਿਹੜੇ ਹਰ ਵਾਰੀ ਕੋਈ ਵੀ ਮਾੜਾ ਨਹੀਂ ਹੁੰਦਾ।
ਸਮਝਿਓ ਤੁਸੀਂ, ਹਰ ਫੀਲਡ ਦੇ ਵਿੱਚ ਚੰਗੇ ਬੰਦੇ ਵੀ ਨੇ, ਮਾੜੇ ਬੰਦੇ ਵੀ ਨੇ। ਸੋ ਇਸ ਕਰਕੇ ਜੇ ਇਹ ਕੰਮ ਪ੍ਰਸ਼ਾਸਨ ਆਪ ਕਰੇ ਤਾਂ ਰੌਲੇ ਪੈਣ ਹੀ ਨਾ।
ਜੀ ਜੀ
ਉਹ ਕਿਸੇ ਨੌਜਵਾਨ ਨੂੰ BHAANA SIDHU ਦੇ ਉੱਤੇ ਇਲਜ਼ਾਮ ਲਾਉਣ ਦੀ ਲੋੜ ਨਾ ਪਏ, BHAANA SIDHU ਨੂੰ ਏਦਾਂ ਜਾ ਕੇ ਅਹ ਉੱਚਾ ਨੀਵਾਂ ਬੋਲਣ ਦੀ ਲੋੜ ਨਾ ਪਵੇ।
ਜੀ
ਸੋ ਬੋਲਬਾਣੀ ਜਿਹੜੀ, ਜੇ ਵੀਡੀਓ ਸਾਡੀ ਪਹੁੰਚਦੀ ਹੈ ਕਿ ਭਾਈ ਆਹ ਗੱਲ ਤੇ ਗੌਰ ਕਰੇ, ਮਤਲਬ ਕਿ ਇਸ ਤਰ੍ਹਾਂ ਦਾ ਐਟੀਟਿਊਡ, ਹੰਕਾਰ ਜਿਹੜਾ ਰੱਖਣਾ, ਇਹ ਏਦਾਂ ਹੀ ਲੱਗਦਾ ਕਿ ਬਹੁਤ ਈਗੋ ਦੇ ਵਿੱਚ ਇਹ ਬੰਦਾ ਜਿਹੜਾ ਹੈਗਾ ਉਹ ਕੰਮ ਕੁਮ ਕਰ ਰਿਹਾ ਤੇ ਜਾ ਕੇ ਉਹ ਕਹਿੰਦਾ ਕਿ ਮੈਂ ਜੁੱਤੀ ਦੇ ਜ਼ੋਰ ਨਾਲ ਪੈਸੇ ਤੇਰੇ ਤੋਂ ਲਊਂਗਾ। ਸੋ ਇਹ ਸ਼ਬਦ ਨੇ, ਇਹ ਸੱਭਿਅਕ ਸ਼ਬਦ ਨਹੀਂ ਹੈਗੇ। ਇਹ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਹੋਣੀਆਂ ਚਾਹੀਦੀਆਂ। ਠੀਕ ਹੈ, ਜਿਹੜੇ ਮਾੜੇ ਬੰਦੇ ਨੇ ਉਹ ਆਰਾਮ ਨਾਲ ਸੂਤ ਵੀ ਨਹੀਂ ਆਉਂਦੇ, ਪਰ ਤੁਹਾਨੂੰ ਹੱਕ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਗੱਲ ਕਰੋ। ਹਰ ਇੱਕ ਬੰਦਾ ਜਿਹੜਾ ਹੈਗਾ ਉਹ ਪਰਿਵਾਰ ਵਾਲਾ ਤੇ ਉਹ ਇਹ ਇੱਜ਼ਤ ਹੁੰਦੀ ਹੈ। ਸੋ ਇਹ ਚੀਜ਼ਾਂ 'ਚ ਕਿਤੇ ਨਾ ਕਿਤੇ ਹੁਣ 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 ਤੁਸੀਂ ਦੇਖੋ ਨਾ, ਮੇਰੀ ਗੱਲ ਸੁਣੋ, ਹੁਣ ਪੁਲਿਸ ਦੇ ਕੋਲ ਸਾਧਨ ਨੇ, ਉਹ ਝੂਠਾ ਬੰਦਾ ਵੀ ਫੜ ਸਕਦੀ ਹੈ, ਸੱਚਾ ਵੀ ਫੜ ਸਕਦੀ, ਉਹਨਾਂ ਨੂੰ ਪਤਾ ਹੈ, ਉਹ ਐਵੀਡੈਂਸ ਇਕੱਠੇ ਕਰ ਸਕਦੇ ਨੇ।
ਜੀ
ਹੁੰਦਾ ਹੀ ਹੈ ਨਾ ਕਿ ਕਤਲ ਕਿੱਥੇ ਹੋਇਆ ਸੀ ਜੀ, ਪੁਲਿਸ ਨੂੰ ਪਤਾ ਲੱਗ ਗਿਆ, ਕਿੱਦਾਂ ਲੱਗ ਗਿਆ, ਉਹ ਸਬੂਤ ਪਿੱਛੇ ਇੱਕ ਰਹਿ ਗਿਆ ਸੀ, ਇਨਵੈਸਟੀਗੇਸ਼ਨ ਟੀਮ ਆਈ, ਉਹਨੇ ਫਿਰ ਉਹ ਸਬੂਤ ਇਕੱਠਾ ਕੀਤਾ, ਲੈਬੋਰਟਰੀ 'ਚ ਲਿਜਾਇਆ ਗਿਆ, ਉੱਥੋਂ ਫਿੰਗਰਪ੍ਰਿੰਟ ਲੱਭ ਗਏ, ਫਿਰ ਬੰਦਾ ਫੜ ਲਿਆ। ਹੁਣ ਉਹਨਾਂ ਕੋਲ ਤੇ ਸਾਧਨ ਹੈਗੇ, ਹੁਣ BHAANA SIDHU ਕੋਲ ਕਿਹੜੇ ਐਸੇ ਇੰਟਰਨਲ ਸਾਧਨ ਨੇ ਜਿਹਦੇ ਨਾਲ ਉਹ ਕਹਿ ਦਿੰਦਾ ਬੰਦਾ ਗਲਤ ਹੈ ਤੇ ਆ ਸਹੀ ਹੈ?
ਜੀ
ਕਿਵੇਂ ਨਿਚੋੜ ਕੱਢ ਲਿਆ? ਇੱਕ ਪਰਿਵਾਰ ਆ ਕੇ ਕਹਿੰਦਾ ਇਹ ਬੰਦਾ ਗਲਤ ਆ, ਫਿਰ ਉਹਦੇ ਬਿਹਾਫ ਤੇ ਤੁਸੀਂ ਉਹਨੂੰ ਗਾਲਾਂ ਕੱਢਣ ਲੱਗ ਪਓ ਫੋਨ ਲਾ ਕੇ, ਇਹ ਇਹ ਵੀ ਤਾਂ ਗੱਲ ਜਾਇਜ਼ ਨਹੀਂ ਨਾ।
ਜੀ
ਸੋ ਸਾਰੇ ਪੱਖ ਜਿਹੜੇ ਹੁੰਦੇ ਆ ਉਹ ਦੇਖਣੇ ਸੁਣਨੇ ਜ਼ਰੂਰੀ ਹੁੰਦੇ ਆ।
ਜੀ
ਸੋ ਇਹ ਆਪਾਂ ਨਹੀਂ ਕਹਿੰਦੇ BHAANA SIDHU ਗਲਤ ਕੰਮ ਕਰ ਰਿਹਾ, ਜਿਹੜਾ ਰਣਜੋਤ ਆ ਉਹ ਗਲਤ ਇਹਦੇ ਉੱਤੇ ਜਿਹੜਾ ਹੈਗਾ ਐਲੀਗੇਸ਼ਨ ਲਾ ਰਿਹਾ, ਉਹ ਵੀ ਆਪਣੀ ਜਗ੍ਹਾ ਸਹੀ ਹੋ ਸਕਦਾ, BHAANA SIDHU ਵੀ ਸਹੀ ਹੋ ਸਕਦਾ। ਸੋ ਇਹ ਐਵੇਂ ਹੀ ਮਸਲੇ ਜਿਹੜੇ ਨੇ ਉਹ ਬਣੇ ਹੋਏ ਆ, ਵਾਧੂ ਦੇ ਮਸਲੇ ਸਾਡੇ ਸਿਰਾਂ ਦੇ ਉੱਤੇ ਜਿਹੜੇ ਆ ਕੇ ਬੈਠੇ ਹੋਏ ਆ। ਸੋ ਇਹਨਾਂ ਦੀ ਲੋੜ ਨਹੀਂ ਹੈ ਜੇਕਰ ਵਧੀਆ ਤਰੀਕੇ ਦੇ ਨਾਲ ਸਿਸਟਮ ਜਿਹੜਾ ਹੈਗਾ ਉਹ ਆਪੇ ਹੀ ਆਪਣੇ ਮਸਲੇ ਹੱਲ ਕਰੇ। ਜੀ
ਜੀ ਜੀ ਦਲੀਪ ਜੀ, ਧੰਨਵਾਦ ਤੁਹਾਡਾ। ਇਹੀ ਤੁਹਾਡੇ ਵਿਚਾਰਾਂ ਦੀ ਉਮੀਦ ਕਰਦੇ ਸੀਗੇ ਕਿ ਤੁਸੀਂ ਕੁਝ ਅਜਿਹਾ ਦੱਸੋਗੇ ਜਿਸ ਦੇ ਨਾਲ ਕਹਿ ਲਓ ਕਿ ਆਪਾਂ ਕਿਸੇ ਦੇ ਹੱਕ ਦੇ ਖਿਲਾਫ ਨਹੀਂ ਜਾਂਦੇ। ਤੁਸੀਂ ਕਹਿ ਲਓ ਕਿ ਜਿਵੇਂ ਪੰਜਾਬੀ ਕਹਿੰਦੇ ਸੀ, ਗੱਲ ਅਕਲ ਦੀ ਕਰਦੇ ਹੋ, ਸੁਣਨ ਵਾਲੇ ਤੁਹਾਡੀ ਗੱਲ ਨੂੰ ਸੁਣ ਕੇ ਮੰਨਣਗੇ ਵੀ। ਤੇ ਧੰਨਵਾਦ ਤੁਹਾਡੇ ਜੁੜਨ ਦੇ ਲਈ, ਹਮੇਸ਼ਾ ਤੁਹਾਡੇ ਨਾਲ ਜੁੜਾਂਗੇ, ਤੁਹਾਡੇ ਵਿਚਾਰ ਇਸ ਤਰੀਕੇ ਨਾਲ ਲੈਂਦੇ ਰਹਾਂਗੇ।
ਧੰਨਵਾਦ ਜੀ, ਧੰਨਵਾਦ। ਅਕਲ ਤਾਂ ਅਸਲ ਦੇ ਵਿੱਚ ਮੈਂ ਕਹਿੰਦਾ ਹੁੰਦਾ ਕਿ ਆਮ ਲੋਕਾਂ ਨੂੰ ਹੈ ਜਿਹੜੇ ਸੁਣਦੇ ਨੇ, ਜੇ ਉਹਨਾਂ ਨੂੰ ਪਸੰਦ ਆਉਂਦੀ ਹੈ ਨਾ ਗੱਲ, ਤੇ ਫਿਰ ਇਹ ਉਹ ਅਕਲਮੰਦ ਨੇ ਲੋਕ। ਆਪਾਂ ਤਾਂ ਜਿਹੜੀ ਆਪਣੀ ਗੱਲਬਾਤ ਹੈਗੀ ਆ ਉਹ ਰੱਖ ਦੇਣੀ ਹੁੰਦੀ ਹੈ, ਆਪਣੇ ਤਰੀਕੇ ਨਾਲ ਰੱਖ ਦੇਣੀ ਹੁੰਦੀ ਹੈ।
ਜੀ ਜੀ
ਸੋ ਜਿਹੜੇ ਲੋਕ ਪਸੰਦ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਪੁਆਇੰਟ ਹੈਗਾ, ਅਸਲ ਅਕਲ ਦੇ ਹੱਕਦਾਰ ਉਹ ਨੇ, ਉਹ ਅਕਲ ਅਕਲ ਵਾਲੇ ਨੇ। ਸੋ ਆਪਾਂ ਤਾਂ ਚਲੋ ਆਪਣਾ ਵਿਊ ਜਿਹੜਾ ਰੱਖ ਦਈਦਾ। ਜੀ
ਜੀ ਜੀ ਦਲੀਪ ਸਿੰਘ, ਧੰਨਵਾਦ ਤੁਹਾਡਾ ਤੇ punjab live ਟੀਵੀ ਦੇਖ ਰਹੇ ਦਰਸ਼ਕਾਂ ਤੋਂ ਹੁਣ ਲਵਾਂਗੇ ਇਜਾਜ਼ਤ। ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।